ਆਪਾਂ ਪਹੁੰਚ ਗਏ ਆਪਣੇ ਸ਼ੈੱਡ ਦੇ ਵਿੱਚ। ਹੁਣ ਕੰਮ ਕਾਜ ਜਿਹੜੇ ਚੱਲਦੇ ਆ, ਮਿੱਟੀ ਮੁੱਟੀ ਪਾਉਣ ਡਏ ਬੰਦੇ, ਮਸ਼ੀਨਾਂ ਨੂੰ ਗਰੀਸ ਮਾਰਨ ਡਏ ਤੇ ਜਿੱਦਾਂ ਵੀ ਹੋਇਆ ਸਾਰੇ ਸਾਰੇ ਟਰੈਕਟਰ ਇਸ ਵਕਤ ਆਪਣੇ ਸ਼ੈੱਡ 'ਚ ਹੀ ਹੁੰਦੇ ਆ। ਹਾਂ, ਵੱਜ ਗਈ ਆ। ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ, ਟੋਚਨ ਬਣਾਉਣ ਡਿਆ ਬੰਦੇ। ਤੇ ਆ ਆਪਣੇ ਸਵਰਾਜ ਟਰੈਕਟਰ ਵਾਲੇ ਵੀਰ ਭਾਜੀ ਹੋਣੀ। ਹੁਣ ਪਾਰਟੀ ਕਿਦਣ ਕਰਨੀ ਆ?
ਪਾਰਟੀ ਤੇਰਾਂ ਚੌਦਾਂ ਨੂੰ।
ਗੁੱਲਾ ਤੋੜਤਾ ਉਸਕੇ ਟਰੈਕਟਰ ਨੇ, ਗੁੱਲਾ ਤੋੜਤਾ।
ਓਏ ਉਦਾਂ ਹੀ ਤੋੜਤਾ ਕਿ ਮਾੜਾ ਗੁੱਲਾ ਪਾਇਆ ਹੀ ਇਹਨੇ। ਚਾਹ ਪੀ ਲਈ ਆ? ਚਾਹ ਪੀ ਲਈ।
ਗੁੱਲੇ ਪਾ ਲਈਏ ਸਾਰੇ ਇੱਥੇ ਵੀ, ਜਿਹੜਾ ਗੁੱਲਾ ਨੂੰ ਪਤਾ ਹੁੰਦਾ ਹੈ।
ਆਹੀ ਆਈਡੀਆਂ ਨੇ ਹੁੱਕਾਂ ਹੀ ਨਹੀਂ ਬਣਾਈਆਂ ਇਹਦੇ।
ਪਾਰਟੀ ਆਈ ਪਈ ਆ।
ਕਿੱਥੇ ਆ?
ਆਵੇ ਕੋ ਬੁੱਧੀ ਆਈ ਆ ਮਾਮੇ ਦੇ ਘਰੋਂ।
ਠੀਕ ਆ। ਬਿਸਤਰੇ ਬੁਸਤਰੇ
ਇਹਨੂੰ ਪਾਵਰ ਬੈਂਕ ਚੱਲਦਾ ਦਸ ਮਿੰਟ ਲਾ ਲਓ ਚੰਬੂ ਆ।
ਹੈ।
ਮਾਮੇ ਦੇ ਘਰੋਂ ਬੁੰਦੀ ਆਈ ਆ।
ਟਰੈਕਟਰ ਤੇ ਲਵਾ ਚਾਰਜਰ ਗੁਰੂਆ, ਜਿਹੜਾ ਮੇਰੇ ਵਾਲੇ ਟਰੈਕਟਰ ਤੇ ਲੱਗਾ, ਮਿੰਟੋ ਮਿੰਟੀ ਫੋਨ ਚਾਰਜ ਕਰ।
ਹੈਗਾ ਸੀ, ਦੋ ਲੱਗੇ ਸੀ, ਇੱਕ ਇਹ ਡੇ ਗਏ ਤੇ ਇੱਕ ਇਹਨੇ ਲਾ ਲਿਆ।
ਲੈ, ਇਹ ਵੀ ਕੋਈ ਲਾ ਲੈਂਦਾ ਚੀਜ਼
ਤੇ ਹੋਰ ਲੈ ਲੈ ਲਾ ਲਿਆ।
ਮੇਲੇ 'ਚ।
ਇਹ
ਪਲਾਸਟਿਕ ਜੀ ਲੈ ਦੇ।
ਟੋਜਨ ਬਣ ਰਿਹਾ ਵਾ, ਮੈਂ ਬਣਾਉਣਾ।
ਬਣਾਈ ਜਾ, ਇੰਨੇ ਹੱਥ ਵੀ ਬਣਾਉਂਦਾ ਤੇ ਫਿਰ। ਬੱਲੇ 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 ਬੱਲੇ।
ਆਈ
ਟੋਜਨ ਟੁੱਟ ਗਿਆ ਸੀ ਕੱਲ ਟਰੈਕਟਰ ਕੱਢਦੇ ਹੋਇਆ ਅਰਜਨ ਪੰਜ ਸੌ ਪਚਵੰਜਾ ਤੇ ਜਦੋਂ ਮੈਟ ਨੂੰ ਧੱਕਾ ਲਾਇਆ ਗਿਆ ਉਦੋਂ।
ਨਹੀਂ ਤਾਂ ਹੁਣ ਆਪਾਂ ਕੰਮ। ਹਾਂ, ਜਦੋਂ ਸਵਰਾਜ।
ਉਹ ਮੇਰੇ ਨੂੰ ਮਗਰ ਲੱਤ ਨਾ ਮਾਰੀ ਨਾ। ਕੀ ਗੱਲ ਹੈ ਜੋਦੇ? ਪੈਂਦਾ ਕਰ, ਮੇਰਾ ਹੱਥ ਨਹੀਂ ਪੈਂਦਾ। ਹਾਂ, ਉਂਗਲ ਨਹੀਂ ਪਕੜਿਆ ਕਰਦੀ।
ਇੱਧਰ ਇੱਧਰ ਕਰ।
ਹੈਲੋ, ਕਿੱਥੇ? ਅੱਜ ਪੋਰੇ ਦੀ ਹਵਾ ਵੀ ਚੱਲ ਰਹੀ ਆ।
ਗੋਰੇ ਦੀ ਹਵਾ, ਪੁਰੇ ਪੁਰੇ ਦੀ ਹੁੰਦੀ ਆ, ਗੋਰੇ ਦੀ ਹਵਾ।
ਪੋਰੇ ਦੀ ਹਵਾ। ਅੱਜ ਜੋਧਾ ਵੀਰ ਵੀ ਆ ਚੁੱਕੇ ਆ ਤੇ ਰਣਜੋਤ ਵੀਰ ਨੇ ਆਦੇ ਚਾਹ ਜੋਗਾ ਕਰ ਲਿਆ ਅੱਜ ਟੋਜਨ ਬਣਾ ਕੇ।
ਉਹ ਉਹਦੀ ਕਸਰ ਨਹੀਂ ਹੋਈ। ਹਾਂ,
ਤੇ ਮੈਂ ਜੱਗੇ ਵੀਰ ਨੂੰ ਬੇਨਤੀ ਕਰਦਾ ਵਾਂ ਕਿ ਹੱਸਿਆ ਨਾ ਕਰੇ, ਹੱਸਣੀ ਬਹੁਤ ਡਰਾਉਣੀ ਹੈ ਜੀ।
ਉਹ ਨਹੀਂ ਬੜੀ ਡਰਾਉਣੀ ਹੈ।
ਲਾਗੇ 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 ਮਾੜੇ ਮਾੜੇ ਲਾਗੇ।
ਫਾਈਨਲੀ ਟੋਜਨ ਬਣ ਚੁੱਕਾ ਆ।
ਆਹੀ ਹੈ ਹੁਣ ਦੋ ਕਿਨੂੰ ਬੰਦੇ
ਲੱਗਦਾ ਠੰਡ ਨਾਲ ਹੱਥ ਦੁਖਣ ਲੱਗ ਪਏ ਸਾਰਿਆਂ ਦੇ। ਓਏ,
ਦੂਜੇ ਰੋ ਬਣਾ ਲੰਮੇ ਰੋ ਜੋਦੇ ਜਾ ਜਾ ਉਹ ਪਿੱਛੇ ਕਰ,
ਫਾਈਨਲੀ ਬਣ ਚੁੱਕਾ ਟੋਜਨ ਹੁਣ।
ਓ ਇੱਥੇ ਕਰ, ਇੱਥੇ ਕਰ।
ਏਦਾਂ ਹੀ ਟੁੱਟਦਾ ਹੁੰਦਾ, ਏਦਾਂ ਲੱਗਾ ਟੁੱਟਣਾ ਨਹੀਂ ਇਹਨੇ, ਜੋ ਮਰਜ਼ੀ ਕਰੀ ਜਾਓ ਇਹਨੂੰ।
ਜੇ ਹੁਣ ਵੀ ਟੋਜਨ ਟੁੱਟ ਜੇ ਤੇ ਬੜੀ ਮਾੜੀ ਗੱਲ ਆ।
ਗਲਨ ਗਲਨ ਇੱਥੇ
ਚਾਰ ਜਾਣੇ ਬਣਾਉਣ ਲੱਗੇ ਹੋਏ ਆ।
ਵਾਧੂ ਵਾਧੂ ਇੱਥੇ ਵਾਧੂ ਆ।
ਫੋਰ ਪੀਪਲ ਇਨ ਟੋਜਨ ਬਣਾਈਗਾ। ਕੱਲ ਆ ਪਾਣੀ 'ਚ ਡੁੱਬ ਚੁੱਕਾ ਸੀ ਆ ਟਰੈਕਟਰ ਫੋਰ ਬਾਈ ਫੋਰ ਮੋਹਨ ਵਾਲਾ, ਤੇ ਹੁਣ ਮੋਹਨ ਫਿਲਟਰ ਸੁਕਾਉਣ ਦਿਆ ਆ। ਇੰਨਾ ਹੀ ਕਿ ਚੱਲ ਥੋੜਾ ਸੀ ਪਾਣੀ 'ਚ ਗਿਆ ਸੀ, ਫਿਲਟਰ ਅੱਧੇ ਅੱਧੇ ਗਿੱਲੇ ਹੋਏ, ਪਾਣੀ ਨਹੀਂ ਖਿੱਚਿਆ, ਬਚ ਗਿਆ।
ਦੋਵੇਂ ਤੁਹਾਡੇ
ਹਾਂ। ਹੋਰ ਭਾਜੀ ਕਿੱਦਾਂ?
ਵਧੀਆ ਵਧੀਆ, ਨਾਈਸ।
ਪਿੰਡ ਵਾਲੀ ਸਾਈਡ ਪਹਿਲੇ ਦਿਨ ਸਪਰੇਅ ਦਾ ਕੰਮ ਸ਼ੁਰੂ। ਤੇ ਇੱਕ ਆਪਣਾ ਡੀਜ਼ਲ ਖਤਮ ਹੋ ਗਿਆ ਅੱਜ, ਮਸ਼ੀਨਾਂ ਦਾ ਉਹ ਲੈਣ ਚੱਲੇ ਦੋ ਟਰੈਕਟਰ। ਘਰ ਵਾਸਤੇ ਡੀਜ਼ਲ ਵਾਲੀ ਟੈਂਕੀ। ਕੰਮ ਸੈੱਟ ਆਉਣ ਨਹੀਂ ਦਿਆ ਆਪਣੇ ਤੋਂ। ਹਾਂ, ਇਹ ਆਪਣਾ ਡੀਜ਼ਲ ਟੈਂਕ ਬਣੀ ਗੱਲ। ਅੱਜ ਵਧੀਆ ਜਾਪਦਾ ਵੀ ਧੁੱਪ ਨਿਕਲ ਆਊਗੀ। ਕੱਲ ਧੁੱਪ ਨੀ ਨਿਕਲੀ, ਹੁਣ ਗੱਫਾ ਪਾਣੀ ਬੰਦਿਆਂ ਦਾ ਲੈ ਕੇ ਨਾਲ ਤੇ ਜਿੱਥੇ ਜਿੱਥੇ ਕੰਮ ਚੱਲਣ ਡਿਆ। ਬਾਕੀ ਤਕਰੀਬਨ ਖਾ ਗਏ ਜਿਹੜੇ ਮਸ਼ੀਨਾਂ ਵਾਲੇ ਹੁੰਦੇ, ਉਹ ਫਿਰ ਥੋੜਾ ਵੇਲੇ ਨਾਲ ਚੱਲ ਜਾਂਦੇ। ਉਹਨਾਂ ਦੀਆਂ ਜਿਹੜੀਆਂ ਵਾ ਰੋਟੀ ਪਾਣੀ ਦਾ ਪ੍ਰਬੰਧ ਫਿਰ ਮਗਰੋਂ ਲੈ ਕੇ ਜਾਣਾ ਪੈਂਦਾ। ਵਧੀਆ ਦਿਨ ਲੱਗ ਚੱਲਿਆ ਅੱਜ। ਤੇ ਕਈ ਵੀਰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਫੋਨ ਲਾਉਂਦੇ ਆ, ਬਹੁਤ ਵਧੀਆ ਲੱਗਦਾ ਵਾ ਕਿ ਇੱਦਾਂ ਕੋਈ ਆਪਣਾ ਵੀਰ ਆਪਣੇ ਬਲੌਗ ਵੇਂਹਦਾ ਵਾ ਤੇ ਚਲੋ ਚੰਗੀਆਂ ਗੱਲਾਂ ਉਹਨਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਆਪਾਂ ਇਹਦੇ ਵਿੱਚ ਕੋਈ ਉਹੋ ਜਿਹੀ ਵੀਡੀਓ ਤੇ ਪਾਉਂਦੇ ਨਹੀਂ ਆ ਵੀ ਜਿਹਦੇ ਨਾਲ ਜਿਹੜਾ ਵਾ ਵੀ ਬੰਦਿਆਂ ਨੂੰ ਕੋਈ ਗਲਤ ਮੈਸੇਜ ਮਿਲੇ। ਇਸ ਕਰਕੇ ਜਦੋਂ ਵੀ ਹੋ ਸਕੇ ਵਧੀਆ ਤੋਂ ਵਧੀਆ ਆਪ ਦਿਲੋਂ ਕੋਸ਼ਿਸ਼ ਕਰੀਦੀ ਵੀ ਸਿੱਖਿਆ ਦਈਏ।
ਕਦੇ ਨਹੀਂ ਤੇ।
ਹੁਣ ਆਪਾਂ ਪਹੁੰਚ ਗਏ ਆਪਣੀ ਜਿੱਥੇ ਮਸ਼ੀਨਾਂ ਚੱਲਣ ਡਈਆਂ। ਅੱਜ ਧੁੱਪ ਲੱਗੂਗੀ ਯਾਰ। ਆ ਆਪਣਾ ਵੀਰ, ਤੇ ਅੱਜ ਕੰਮ ਬਾਹਲਾ ਜੋਰਾਂ ਸ਼ੋਰਾਂ ਤੇ, ਟਰਾਲੀਆਂ ਜਮਾ ਹੋ ਗਈਆਂ ਵਾ, ਕਿਉਂਕਿ ਤਿੰਨ ਮਸ਼ੀਨਾਂ ਤੋਂ ਸਾਂਭਣਾ ਔਖਾ ਹੋ ਜਾਂਦਾ ਕੰਮ।
ਹਾਂ ਹਾਂ
ਏਦਾਂ ਚਾਰ ਪੰਜ ਦਿਨ ਲੱਗ ਗਏ ਨਾ ਖਿੱਚ ਕੇ ਤੇ ਕੰਮ ਜਾਊ ਨਿਬੜ।
ਆਹੋ
ਚੱਲ ਸ਼ੇਰਾ, ਇੱਥੋਂ ਤਾਈਂ ਆਪਣਾ ਦਵਾਂ ਦਾ ਮੇਲ ਆ।
ਹਾਂ।
ਹੁਣ ਇਹਨਾਂ ਨੂੰ ਘੇਰ ਕੇ ਮੈਂ ਰੋਟੀਆਂ ਲੈ ਆਵਾਂ।
ਬਸ ਬਸ ਹੌਲੀ ਹੌਲੀ।
ਇੰਨੀ ਮਿੱਟੀ ਪਾਈ ਫੁੱਲ ਭਰ ਚੱਲਿਆ। ਇਹਨਾਂ ਨੂੰ ਛਕਾ ਕੇ ਗੱਫਾ ਪਾਣੀ ਸਾਰਿਆਂ ਨੂੰ, ਕੰਮ ਫੇਰ ਚਲਾਉਣੇ ਨਵੇਂ ਸਿਰਿਓਂ। ਇਹ ਕਿੱਦਾਂ ਪੂਰਨਿਆ ਵੇਖੋ, ਆ ਦਰਿਆ ਨੇ ਜਿਹੜੀ ਆ ਸਾਰੀ ਰੇਤ ਕੱਢ ਕੇ ਪੈਲੀਆਂ ਪੱਧਰ ਹੀ ਪੂਰੀਆਂ। ਵੀ ਇੱਥੇ ਹੁਣ ਚੀਕਣੀ ਮਿੱਟੀ ਦੀ ਹਿਸਾਬ ਲਾ ਲਓ ਸਾਢੇ ਚਾਰ ਚਾਰ ਫੁੱਟ ਪੈ ਗਈ ਹਨਾ, ਸਾਢੇ ਚਾਰ ਚਾਰ ਫੁੱਟ ਉੱਤੇ ਰੇਤ ਪੈ ਗਈ।
ਹਾਂ, ਇਹਨੇ ਨਹੀਂ ਪੈ
ਜਿਹੜੀਆਂ ਵਧੀਆ ਜ਼ਮੀਨਾਂ ਏ ਇਹ ਵੀ ਖਰਾਬ ਹੋ ਗਈਆਂ, ਤੇ ਜਿੱਥੇ ਅਸੀਂ ਮਿੱਟੀ ਪਾਉਣ ਡਏ ਆ ਉਹ ਵੀ ਜਿਹੜੀ ਜ਼ਮੀਨ ਆ ਸਾਰੀ ਆਪਣੀ ਖਰਾਬ ਹੋ ਗਈ। ਇਹ ਜਿਹੜੀ ਰੇਤ ਆ ਵਾ ਆਪਾਂ ਮੁੱਲ ਲੈ ਕੇ ਤੇ ਜਿੱਥੇ ਆਪਣੀ ਜ਼ਮੀਨ ਜਿਹੜੀ ਖਰਾਬ ਹੋਈ ਆ, ਆਹੋ, ਤੇ ਉੱਥੇ ਤੂੰ ਹਿਸਾਬ ਲਾ ਲਾ ਵੀ ਪਾ ਕੇ ਤੇ ਪਹਿਲਾਂ ਉਹਦੇ ਵਿੱਚ ਟੋਏ ਪੂਰਾਂਗੇ ਰੇਤਾ ਦੇ ਨਾਲ, ਮੁੜ ਕੇ ਉਹਦੇ ਉੱਤੇ ਆਪਾਂ ਪਾਵਾਂਗੇ ਵਧੀਆ ਚੀਕਣੀ ਮਿੱਟੀ ਫੁੱਟ ਫੁੱਟ ਪਾ ਕੇ, ਫਿਰ ਸਾਰੀ ਜ਼ਮੀਨ ਤਿਆਰ ਕਰਕੇ ਤੇ ਮੱਕੀ ਲਾਵਾਂਗੇ।
ਪੰਦਰਾਂ ਸੌ ਰੁਪਏ ਟਰਾਲੀ।
ਇਸ ਕਰਕੇ ਇੱਕ ਵੀਰਾਂ ਦਾ ਖਰਚੇ ਤੇ ਚਲੋ ਹੋਣੇ ਹੀ ਆ, ਖਰਚੇ ਕਰਾਂਗੇ ਤੇ ਹੋਰ ਖਰਚੇ ਤੇ ਇਦਾਂ ਵੀ ਸੱਤ ਲੱਖ ਰੁਪਈਆ ਖਰਚਾ ਆਊਗਾ, ਉਹ ਲਾ ਕੇ ਤੇ ਫੇਰ ਜਿਹੜੀ ਜ਼ਮੀਨ ਆ ਵਾਹੀ ਦੇ ਯੋਗ ਬਣੂਗੀ। ਉਦਾਂ ਵੀ ਤੇ ਆਪਾਂ ਦਸ ਬਾਰਾਂ ਲੱਖ ਰੁਪਈਆ ਲਾ ਕੇ ਇਹਨੂੰ ਬਣਾਉਣਾ ਵਾ ਤੇ ਫਿਰ ਇਹਦੇ ਨਾਲ ਵਾਲਾ ਹੋਰ।
ਮਾਮੇ ਵਾਲਿਆਂ ਨੇ ਬਾਅਦ ਚ ਲੰਮੇ ਪਾ ਲਿਆ ਵੀ ਦੌਣਾ ਸੀ ਉਹਦੇ ਬਾਜਾ ਮਾਰਦੇ ਭਜਾਈ ਦੇਣਾ ਟਰੈਕਟਰ, ਕਹਿੰਦੇ ਗੇੜਾ ਨਹੀਂ ਲੱਗਣਾ ਜਗਾੜ।
ਇਹ ਯਾਰ ਤੂੰ ਮਟਾੜ ਜੇ ਦਿੱਤਾ ਬੰਦਾ ਕੀ ਕਰਦਾ ਇਹਨੂੰ?
ਵੇਲਾ ਸੀ ਸਾਡੀ ਸੋਹਣੀ ਹੋਣੀ ਫੋਟੋ।
ਉਹ ਬਾਅਦ ਚ ਨਾ
ਯਾ ਉੱਥੇ ਮੋੜ ਕੇ ਉਹਨਾਂ ਦੀ ਗਾੜੀ ਕਿੱਲਾ ਕੇ ਕਿਰਾਇਆ ਤੇ ਕਿੱਲੇ ਇੱਕ ਨਾ ਮੈਨੂੰ ਕੀ ਹੋਣਾ।
ਬਾਅਦ ਬਾਅਦ ਮਿੱਟੀ ਬਾਈ ਮਿੱਟੀ ਸਾਰੀ ਡੋਲੀ ਜਾਂਦੀ ਨਾ ਉੱਥੇ ਹੀ। ਦੂਰ ਪਛਾਂ ਲਾਗੇ ਸਾਰਾ ਕੁਝ ਕਰ ਲੈਣਾ। ਭਾਵੇਂ ਬਲੌਗ ਵੇਖ ਕੇ ਭਲਾ ਪੁਲਿਸ ਪੈ ਜੇ ਭਲਾ। ਉਹਨਾਂ ਨਾ ਵੀਡੀਓ ਵੀ ਹੈਗੀ ਯਾਰ, ਤਾਂ ਪ੍ਰੂਫ ਵੀ ਹੈਗਾ।
ਸਾਰਾ ਕੁਝ ਹੈਗਾ। ਰੇਤਾ ਕੱਢਣ ਦਾ।
ਨਾ ਸਾਰਾ
ਬਸ ਬਾਈ ਇੰਨਾ ਨਹੀਂ ਹੋਣਾ।
ਬਸ।
ਇਹ ਰੇਤਾ ਨਿਕਲਦੇ ਨੇ ਨਾਲ ਕਲੇ ਸੌਖੇ ਹੋਣ। ਰੇਤ
ਨਹੀਂ ਡਾਣਾ।
ਕੱਢਣ ਦਿਆ।
ਉਹ ਕੁਛ ਨਹੀਂ ਹੁੰਦਾ ਇਹਨੂੰ।
ਫੋਨ ਕਰਨ ਦਿਆ, ਕਹਿੰਦਾ ਪੈਸੇ ਪਾਓ।
ਉਹ ਰੀਲ ਵੀ ਬਣਾ ਲਈ ਹੋਈ।
ਯਾ ਰੋਟੀ।
ਚਾਹ ਪਾਈ। ਚੰਗੀ ਪੱਧਰ ਤੇ ਚੱਲਣ ਡਿਆ ਵਾ। ਆ ਹੈਗਾ ਟਰੈਕਟਰ ਸੱਠ ਹਾਰਸ ਪਾਵਰ ਆ, ਇਹਨੂੰ ਚੌਦਾਂ ਦੇ ਟਾਇਰ ਪਾਏ, ਬਾਰਾਂ ਜ਼ੋਰ ਮਾਰਦਾ ਪਿਆ, ਵਾਲੀ ਹਨੇਰੀ ਲਿਆਉਂਦਾ ਏ। ਇੱਕ ਮੋਹਨ ਨੂੰ ਨਾ ਮੋਟਰਸਾਈਕਲ ਨਾਲ ਭਾਂਦੀ ਉਹਦਾ, ਮੋਹਨ ਨੂੰ ਟਰਾਲੀਆਂ ਦੇ ਆਨੰਦ ਜਿਹਾ ਬੜਾਉਂਦਾ।
ਤੁਹਾਡੇ ਨਾ ਆਇਆ ਉਹਨਾਂ ਚੜਿਆ ਫਿਰਦਾ ਵਾ।
ਹਾਂ, ਉਹ ਬੈਗ ਧੱਕਣ ਡਿਆ ਨਾ, ਇੱਕ ਬੈਗ ਥੋੜੀ ਫੁਰਤੀ ਘੱਟ ਇਹਦੇ 'ਚ। ਇਹ ਟਰਾਲੀਆਂ ਦੇ ਹੱਕ ਨੂੰ ਆ ਨਾ। ਉਹ ਕਿੰਨੀਆਂ ਉਂਗਲਾਂ ਤੇਲ ਇਹਦੇ 'ਚ?
ਤੇਲ ਪਾ ਕੇ ਨੇ।
ਉਹ ਯਾਰ ਤੇਲ ਮੁੱਕ ਗਿਆ ਯੋਧੇ ਨੂੰ ਸਵੇਰ ਦਾ ਘੱਲਿਆ, ਅਜੇ ਤੱਕ ਤੇਲ ਲੈ ਕੇ ਨਹੀਂ ਮੁੜਿਆ, ਪਤਾ ਨਹੀਂ ਕੀ ਕਰੀ ਜਾਂਦਾ। ਨਾ ਮਗਰਲਾ ਟਰੈਕਟਰ ਤੇ ਬਹਲਾ ਉਹਦਾ ਕਿਰਾਇਆ ਥੱਲੇ ਹੋ ਗਿਆ। ਲਿਆਉਂਦਾ ਹਨੇਰੀ ਤਰ੍ਹਾਂ ਮੈਟ ਟਾਇਰਾਂ ਦੀ ਪੂਰੀ। ਸਾਰੀ ਦਿਹਾੜੀ ਇਦਾਂ ਹੀ ਜੁੱਧ ਲੱਗੀ ਜਾਣੀ। ਧੁੱਪ ਬਹੁਤ ਵਧੀਆ ਲੱਗ ਗਈ, ਜਾਮ ਲੱਗ ਗਿਆ ਟਰਾਲੀਆਂ ਦਾ, ਕਿਉਂਕਿ ਨਵੀਂ ਲੀਹ ਬਣਨ ਵਾਲੀ, ਦੋ ਪਊਗੀਆਂ।
ਤੇ ਮੈਂ ਝੂੜੇ ਦਵਾਈ ਉਹਨਾਂ ਨੂੰ ਕਦੀ ਇੱਧਰ ਕਦੀ ਇੱਧਰ।
ਅਸੀਂ ਉੱਥੋਂ ਹੀ ਲੱਦੇ ਸੀ ਗਾਉਣ ਵਾਲਾ ਹੀ ਕੀ ਦੇਵਾਂ
ਮੋਹਣਾ ਦੀ ਟੈਂਕੀ ਫੁੱਲ।
ਤਿੰਨੇ ਫੜ ਤੂੰ ਖਾ ਖਤਮ ਕਰ ਯਾਰ ਹੁਣ ਕੰਮ। ਮਹਾਂ ਤੈਨੂੰ ਭੁੱਖ ਲੱਗੀ, ਸ਼ੁਕਰ ਆ ਤੈਨੂੰ।
ਆ ਸਵੇਰੇ ਵੀ ਨਹੀਂ ਖਾਧੀਆਂ, ਤੂੰ ਰੋਟੀ ਖਾ ਕਰ ਰੱਜ ਕੇ। ਜਿੰਨਾ ਜ਼ੋਰ ਲਾਉਣਾ, ਜਿਹੜੇ ਹਿਸਾਬ ਨਾਲ ਟਰੈਕਟਰ ਤੇ ਕੋਡਾ ਹੋਗੇ ਤੇ ਉਹ ਤਿੰਨ ਚਾਰ ਅੱਠ ਦਸ ਰੋਟੀਆਂ ਖਾਣੀਆਂ।
ਉਹ ਜੋ ਤੇਰੇ ਕੇ ਟਰੈਕਟਰ ਚ ਮੁੱਕਣਾ ਤੁਹਾਡੇ ਚੋਂ।
ਭੁਜੀਆ ਲਿਆ ਦੇ ਯਾਰ।
ਆਪ ਵੀ ਕੋਡਾ ਇਹਦੇ ਨਾਲ ਖੜੋ ਕੇ,
ਤੇਲ ਆਵੇ ਇੰਚ ਮੁੱਕਾ। ਕਿੱਥੇ ਤੇਲ?
ਆਪ ਉੱਤੇ ਪਿਆ ਕੋਡਾ ਕੇ ਜ਼ੋਰ ਲਾਉਂਦਾ ਤੇ।
ਤੇਲ ਹੈਗਾ ਕਿੱਥੇ ਆ?
ਉਹ ਦੋ ਕਹਿ ਨਹੀਂ ਦੇ ਐਨਕਾਂ ਕਿੱਥੇ ਰੱਖ ਆਵੇ ਤੇਲ ਪਏ।
ਸਾਨੂੰ ਦੱਸਿਆ ਕਦੋਂ ਤੇਲ ਵਿੱਚ ਆ ਗਿਆ।
ਲੱਪੂਗਾ ਆਈ ਹੁਣ ਮੰਗਾਂਗੇ ਨਾ ਹੀ ਮੰਗਾਂ ਨਾ ਨਾ।
ਕੌਣ?
ਉਹ ਡੋਲੀ ਜਾਣਾ ਪਾਣੀ।
ਲੈ ਧੱਕੇ ਨੇ ਨਾਲੇ ਲੱਗਾ ਸੀ ਵੇਲਾ।
ਅੱਛਾ ਪੀਲਾ ਚਾਹ ਫਿਰ ਪਾਈਏ ਤੇਲ।
ਉਹਨੇ ਆ।
ਪੰਜਾਹ ਪੰਜਾਹ ਲੀਟਰ ਦੀ ਆ ਬੂੰਦੀ ਫੜ ਕੇ ਨਾ ਇਹਦੇ
ਦੱਸੂਗਾ ਹੀ, ਲੱਗ ਹੀ ਜਾਣਾ ਪਤਾ ਮੈਨੂੰ।
ਆ ਜਾ ਇੱਥੇ, ਆਪਾਂ ਦੋਵੇਂ ਖਾਈਏ।
ਵੀਡੀਓ ਬਣਾਈ ਆ, ਸੈਂਡ ਕਰੀ ਮੈਨੂੰ, ਸੈਂਡ ਕਰ ਦੇ ਕਿਉਂਕਿ ਫੋਨ 'ਚ ਵਧੀਆ ਬਣੀ ਹੋਣੀ। ਪੂਰਾ ਲੈ ਗਿਆ ਭਰ ਗਿਆ ਵੇ, ਰੋਟੀ ਖਾ ਕੇ ਗਿਆ ਵੇ, ਭਰਿਆ ਜਾਉਂ ਗਿਆ। ਹਾਂ, ਉਹਨਾਂ ਦਾ ਤੇਰਾ ਇਹਨਾਂ ਰੋ ਰਹਿ ਜੇ ਬੰਦਾ ਭਲਾ ਮਾਨਸਾ ਨੂੰ ਤੂੰ ਧੱਕਾ ਮਾਰ ਲੋ।
ਅੱਜ ਬਥੇਰਾ ਖਿੱਚਿਆ ਚੱਲਿਆ। ਆ ਪਹਿਲੀ ਪੈਲੀ ਆ ਆਪਣੀ ਚੀਕਣੀ, ਜਿੱਥੋਂ ਨਹੀਂ ਪੁੱਟੀਆਂ ਗਈਆਂ ਉੱਥੋਂ ਹੋਰ ਹਿਸਾਬ ਆ। ਬਾਕੀ ਜੋਰਾਂ ਸ਼ੋਰਾਂ ਨਾਲ ਅੱਜ ਸਾਰੇ ਟਰੈਕਟਰ ਵੀ ਇੱਥੇ ਲਾਏ ਆ, ਕਿਉਂਕਿ ਇੰਨੀਆਂ ਮਸ਼ੀਨਾਂ ਨੂੰ ਹੈਂਡਲ ਕਰਨ ਲਈ ਫਿਰ ਟਰੈਕਟਰ ਵੀ ਓਨੇ ਚਾਹੀਦੇ ਆ। ਇਹਦੇ ਅੱਜ ਹਿਸਾਬ ਲਾ ਲਓ ਚਾਰ ਟਰੈਕਟਰ ਲੱਗੇ ਆ ਤੇ ਚੌਵਾਂ ਟਰੈਕਟਰਾਂ ਤੋਂ ਜਿਹੜੀਆਂ ਟਰਾਲੀਆਂ ਖਿੱਚੀਆਂ ਨਹੀਂ ਜਾਣ ਡਈਆਂ। ਤੇ ਜੇ ਘੱਟ ਇੱਕ ਵੀ ਟਰੈਕਟਰ ਵਿੱਚੋਂ ਬ੍ਰੇਕ ਲਾ ਜਾਂਦਾ ਤੇ ਟਰਾਲੀਆਂ ਜਿਹੜੀਆਂ ਜਮਾਂ ਹੋ ਜਾਂਦੀਆਂ। ਅੱਜ ਹਿਸਾਬ ਨਾਲ ਬਹੁਤ ਲੰਮੀ ਢੰਨ ਪੂਰਦੀ ਆ, ਗਾਂਹ ਤੱਕ ਵੱਧ ਗਏ ਟਰੈਕਟਰ। ਇਦਾਂ ਕਰਕੇ ਸਾਰੀ ਦਿਹਾੜੀ ਕੰਮ ਜਿਹੜਾ ਆਪਣਾ ਚੱਲੀ ਜਾਂਦਾ ਵਾ। ਇਹੋ ਹੀ ਹੁਣ ਆਪਣਾ ਸਭ ਤੋਂ ਵੱਡਾ ਟੀਚਾ ਇਹੋ ਹੀ ਆ ਵੀ ਜਿੰਨੀ ਛੇਤੀ ਹੋ ਸਕੇ ਆਪਾਂ ਮੱਕੀ ਤੋਂ ਪਹਿਲਾਂ ਪਹਿਲਾਂ ਪੈਲੀ ਤਿਆਰ ਕਰ ਲਈਏ, ਤਾਂ ਜੋ ਮੁੜ ਕੇ ਜਿੰਨਾ ਖਰਚਾ ਆ, ਜੇ ਆਪਣੀ ਥੋੜ੍ਹੀ ਬਾਹਲੀ ਮੱਕੀ ਹੋ ਜੂਗੀ ਤੇ ਉਹਦੇ ਨਾਲ ਆਪਣਾ ਜਿਹੜਾ ਵਾ ਉਹ ਨਾ ਕੋ ਖਰਚਾ ਪੂਰਾ ਹੋ ਜੂਗਾ। ਕਿ ਜਾਂ ਉੱਦਾਂ ਪਈ ਸੀ ਤੇ ਕਿ ਜਾਂ ਚਲੋ ਕੁਛ ਨਾ ਕੁਛ ਪੈਸੇ ਆ ਜਾਣਗੇ। ਜ਼ਿਮੀਂਦਾਰ ਦਾ ਵੀ ਸਰਕਲ ਅਕਸਰ ਤੇ ਫਸਲ ਤੋਂ ਚੱਲਣਾ। ਤੇ ਹੋਰ ਬਾਕੀ ਇੱਕ ਵੀਰ ਆਂਦਾ ਸੀ, ਭਾਈ ਤੁਸੀਂ ਇਹ ਲੀੜੇ ਕੱਪੜੇ ਕੀ ਇਦਾਂ ਹੀ ਆ? ਵੀਰ, ਜ਼ਿਮੀਂਦਾਰ ਬੰਦੇ ਜਿਹੜੇ ਆ ਜੇ ਲੀੜਾ ਕੱਪੜਾ ਪਾਉਣ ਡੈ ਪੈਣ ਫਿਰ ਜ਼ਿਮੀਂਦਾਰਾ ਨਹੀਂ ਹੁੰਦਾ। ਮੰਡਾਂ ਦਾ ਕੰਮ ਹੀ ਇਦਾਂ ਦਾ। ਅਸੀਂ ਤੇ ਸਿੰਪਲ ਸਾਦੇ ਬੰਦੇ, ਅੱਜ ਕੱਲ੍ਹ ਦਿਖਾਵੇ ਵਾਲੀ ਦੁਨੀਆ ਵਾ, ਪਰ ਅਸੀਂ ਦਿਖਾਵੇ ਵਾਲੇ ਨਹੀਂ ਆ। ਅਸੀਂ ਤੇ ਜਿੱਦਾਂ ਦੇ ਹੈਗੇ ਤੁਹਾਡੇ ਨਾਲ ਨੈਚੁਰਲ ਉਦਾਂ ਦੇ ਹੀ ਆ। ਨਾਲੇ ਦਿਖਾਵਾ ਕਰਕੇ ਲੈਣਾ ਕੀ ਆ? ਮੈਂ ਤੇ ਬਲੌਗ ਤਾਂ ਬਣਾਇਆ ਵੀ ਕੋਈ ਬੰਦਾ ਇਹ ਨਾ ਸੋਚੇ। ਜਿੰਨਾ ਆਪਾਂ ਸਿੰਪਲ ਰਵਾਂਗੇ ਓਨਾ ਜਿਹੜਾ ਵਾ ਆਪਣਾ ਜਿਹੜਾ ਵਾ ਬੈਸਟ ਰਹੂਗਾ। ਜੋ ਮਨ ਨੂੰ ਖੁਸ਼ੀ ਆ ਉਹ ਕਰੋ, ਜੋ ਨਹੀਂ ਖੁਸ਼ੀ ਉਹ ਨਾ ਕਰੋ। ਦਿਖਾਵੇ ਦੀ ਦੁਨੀਆ ਜਿਹੜੀ ਉਹ ਬਾਹਲੀ ਵਧੀਆ ਨਹੀਂ ਹੁੰਦੀ ਤੇ ਨਾ ਉਹ ਜ਼ਿਆਦਾ ਚਿਰ ਚੱਲਦੀ ਹੁੰਦੀ ਆ। ਇਸ ਕਰਕੇ ਜਿੱਦਾਂ ਦੇ ਹੈਗੇ ਤੁਹਾਡੇ ਕੋਲ ਹੀ ਆ। ਜਦੋਂ ਵਿਆਹ ਸ਼ਾਦੀ ਦਾ ਮੌਕਾ ਉਦੋਂ ਬਥੇਰੇ ਕੰਮ ਕਰ ਲਈਦੇ ਆ, ਪਰ ਜਦੋਂ ਕੰਮ 'ਚ ਉਦੋਂ ਇਦਾਂ ਦੇ ਸਿੰਪਲ ਸਾਦੇ ਹੀ।
ਸਾਡਾ ਨਾਮ ਦੱਸ ਚੱਲਦਾ ਕਿ ਨਹੀਂ? ਦੀਆਂ ਕੁੜੀਆਂ ਦੇ ਯਾਰ ਮੋੜਦਾ, ਗੱਡੀ ਕਰਦੀ ਹਵਾ ਨਾ ਫਿਰੇ ਟੌਪ ਜੱਟ ਦੀ, ਜਾਣਦਾ ਸਟੈਂਡ ਯਾਰ ਦਾ।
ਹੁਣ ਆਪਾਂ ਯੂਥ ਦਾ ਲੱਗਾ ਮੈਚ। ਚੁੱਕ ਲਈ ਗੁਰਜੰਟ, ਮੈਂ ਬਲੌਗ ਬਣਾਉਣ ਡਿਆ। ਜਾ ਯਾਰ। ਯੂਥ ਪਿੰਡ ਦਾ ਹੁਣ ਚੱਲਿਆ ਸਾਰੇ ਮੁੰਡੇ। ਅਰਸ਼ਾ ਕੈਪਟਨ ਹੈ ਟੀਮ ਦਾ। ਅਰਸ਼ ਭਾਜੀ ਕੈਪਟਨ ਆ। ਅਰਸ਼ ਭਾਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਅੱਜ ਖੇਡਣ ਦਾ? ਤੇ ਬੋਲੋ ਜੀ।
ਕੋਚ ਤੇ ਤੂੰ ਸਾਡੀ ਟੀਮ।
ਆਹ ਵੇਲਾ।
ਬਹੁਤ ਵਧੀਆ ਰਿਹਾ ਤੁਹਾਨੂੰ ਅੱਜ ਅਸੀਂ।
ਹਾਂ, ਬਹੁਤ ਵਧੀਆ ਰਿਹਾ।
ਚਾਰ ਪੰਜ ਮੈਚ
ਇਹ
ਉੱਡ ਉੱਡ ਕੇ ਮਾਰ ਗਏ। ਕੱਲ ਨੂੰ ਪ੍ਰੈਕਟਿਸ ਕਰਕੇ ਆਇਓ ਥੋੜੀ।
ਅੱਜ ਅੱਜ ਪ੍ਰੈਕਟਿਸ ਮੈਚ ਹੀ ਸਾਡਾ ਹਨਾ, ਕੱਲ ਨੂੰ ਸਹੀ ਹਨਾ, ਦੱਸ ਦੂੰ। ਹਾਂ, ਭਲਕੇ।
ਇੱਕ ਅੱਧਾ ਹੁੰਦਾ, ਤੁਸੀਂ ਤੇ ਤਿੰਨੇ।
ਗੱਲ ਪੱਕੀ ਆ।
ਬੰਦੇ ਹੀ ਤੁਹਾਡੇ ਵੱਲ ਡੇਢ ਡੇਢ ਦੋ ਦੋ ਕੁਇੰਟਲ ਦੇ ਸੀ ਤੇ।
ਚਲੋ।